ਲੈ ਵੀ ਮਿੱਤਰਾ, ਨਹਾ ਤਾਂ ਲਏ। ਓਹੋ, ਤੌਲੀਆ ਭੁੱਲ ਗਿਆ। ਪੰਮੀਏ, ਓ ਯਾਰ ਤੌਲੀਆ ਲਿਆਈਂ, ਮੈਂ ਤੌਲੀਆ ਭੁੱਲ ਗਿਆ ਯਾਰ।
ਹੁਣ ਤੌਲੀਆ ਭੁੱਲ ਗਿਆ। ਕਦੇ ਵੀ ਚੀਜ਼ ਕੋਈ ਲੈ ਕੇ ਨਾ ਬੈਠਾ ਕਰ।
ਲਿਆ ਯਾਰ, ਕਿਉਂ ਰੌਲਾ ਕਰਦੀ ਐ? ਫੇਰ ਕੀ ਗੱਲ ਹੋ ਗਈ?
ਲੈ ਆ, ਕੀ ਗੱਲ ਹੈਗੀ ਐ? ਨਹਾਉਣ ਤੋਂ ਪਹਿਲਾਂ ਬੰਦਾ ਆਪਦੀਆਂ ਸਾਰੀਆਂ ਚੀਜ਼ਾਂ ਲੈ ਕੇ ਵੜਿਆ ਕਰੇ ਅੰਦਰ।
ਵੜਿਆ ਕਰੇ, ਭੁੱਲ ਗਿਆ ਹੁਣ ਯਾਰ, ਕਿਉਂ ਐ ਕਰਦੀ ਐ? ਬਾਹਲਾ ਰੌਲਾ ਕਰਦੀ ਐ, ਤੌਲੀਆ ਕੀ ਮੰਗ ਲਿਆ, ਬੁੜਬੁੜ ਬਹੁਤ ਕਰਦੀ ਐ।
ਰੋਟੀ ਬਣਾਈ ਜਾਂਦੀ ਸੀਗੀ ਜਵਾਕਾਂ ਦੀ, ਲੰਚ ਤਿਆਰ ਕਰੀ ਜਾਂਦੀ ਸੀਗੀ, ਹੈਂ। ਜਵਾਕਾਂ ਨੂੰ ਤੋਰਾਂ ਕਿ ਪਹਿਲਾਂ ਇਹਨੂੰ ਸਾਂਭਾਂ? ਕਦੇ ਬੰਦਾ ਨਹਾਉਣ ਘਰ ਦੇ ਵਿੱਚ ਕੋਈ ਚੀਜ਼ ਲੈ ਕੇ ਨਹੀਂ ਵੜਦਾਗਾ। ਕਦੇ ਇਹਦੇ ਤੌਲੀਆ ਫੜਾਣ ਜਾਓ, ਕਦੇ ਨਿੱਕਰ ਫੜਾਣ ਜਾਓ, ਕਦੇ ਕੁਛ ਫੜਾਣ ਜਾਓ, ਕਦੇ ਤੇਲ, ਕਦੇ ਕੰਘੇ। ਐ ਨਹੀਂ ਭਾਈ ਮੈਂ ਨਹਾ ਕੇ ਬਾਹਰ ਨਿਕਲ ਆਵਾਂ, ਹੁਣ ਤੌਲੀਆ ਦੇਵਾਂ ਇਹਨੂੰ, ਹੁਣ ਤੌਲੀਆ ਲੱਭ ਕੇ ਦੇਵਾਂ।
ਮੈਂ ਤਾਂ ਗਲਤੀ ਕਰ ਲਈ ਮੰਗ ਕੇ ਤੇਰੇ ਤੋਂ ਤੌਲੀਆ।
ਗਲਤੀ ਕਰ ਲਈ ਮੰਗ ਕੇ।
ਇੰਨਾ ਰੌਲਾ ਕਰੀ ਜਾਂਦੀ ਐ, ਨਹੀਂ ਵੀ 2 ਮਿੰਟ ਲੱਗਦਾ ਵੀ ਲੈ ਤੌਲੀਆ ਲਿਆ ਕੇ, ਤੂੰ 100 ਗੱਲਾਂ ਸੁਣਾਈ ਜਾਂਦੀ ਐ, ਦੱਸ ਅੱਗੋਂ।
ਲੈ ਮੈਂ ਤੌਲੀਆ ਲੈ ਕੇ ਆਉਣੀ ਆ, ਤੇ ਬਾਹਰ ਨਾ ਨਿਕਲ ਜੀਂ, ਮੈਂ ਤੈਨੂੰ ਦੱਸਾਂ, ਗਿੱਲੇ ਪੈਰ ਲੈ ਕੇ। ਜਦੋਂ ਤੱਕ ਮੈਂ ਤੌਲੀਆ ਲੈ ਕੇ ਨਾ ਆਵਾਂ, ਉਦੋਂ ਤੱਕ ਬਾਹਰ ਨਾ ਨਿਕਲੀਂ। ਨਾਲੇ ਗਿੱਲੇ ਪੈਰ ਲੈ ਕੇ ਆ ਜਾਏਗਾ ਬਾਹਰ, ਹੈਂ? ਵਾਰੀ ਵਾਰੀ ਫਿਰ ਮੈਂ ਉਹਨਾਂ ਤੇ ਪੋਚਾ ਲਾਉਂਦੀ ਫਿਰੂੰਗੀ ਤੇਰੇ ਮਗਰ ਮਗਰ। ਬਾਹਰ ਨਾ ਨਿਕਲੀਂ, ਮੈਂ ਤੌਲੀਆ ਲੈ ਆਵਾਂ। ਪਤਾ ਨਹੀਂ ਇਹਨੇ ਕਿੱਥੇ ਰੱਖਿਆ, ਕਿੱਥੇ ਨਹੀਂ ਰੱਖਿਆ ਇਹਨੇ ਤੌਲੀਆ। ਹੁਣ ਲੱਭ ਕੇ ਲਿਆਵਾਂ। ਇੱਕ ਜਗ੍ਹਾ ਤਾਂ ਕੋਈ ਚੀਜ਼ ਆਪਦੀ ਸਾਂਭ ਕੇ ਰੱਖਦਾ ਨਹੀਂ ਇਹ। ਨਾ ਇੱਥੇ ਵੀ ਨਹੀਂ ਹੈਗਾ ਬਾਹਰ ਗੈਲਰੀ ਦੇ ਵਿੱਚ ਤੌਲੀਆ। ਦੇਖਾਂ, ਇੱਧਰ ਨਾ ਰੱਖ ਰੱਖਿਆ ਹੋਵੇ ਇਹਨੇ ਇੱਧਰ ਕਿਧਰੇ ਸਾਂਭ ਕੇ। ਨੀ ਮੈਂ ਮਰ ਜਾਂ, ਵੇਖ, ਵੇਖ ਇਹਨੇ ਕਿੱਥੇ ਰੱਖਿਆ ਹੋਇਆ ਤੌਲੀਆ। ਵੇਖ, ਦੇਖ, ਮੈਂ ਮਰ ਜਾਂ, ਗਿੱਲਾ ਤੌਲੀਆ ਇੱਥੇ ਸਿਰਹਾਣਾ ਲਾ ਕੇ ਸੁੱਤਾ ਪਿਆ ਸੀ। ਇਹਨੂੰ ਤਾਂ ਇੰਨਾ ਪਤਾ ਵੀ ਨਹੀਂ ਲੱਗਦਾ ਭਾਈ ਗਿੱਲਾ ਤੌਲੀਆ, ਮੈਂ ਇਹਨੂੰ ਬਾਹਰ ਫੂਕ ਦਿਆ ਕਰਾਂ। ਇੱਥੇ ਤਾਂ ਮੈਨੂੰ 10 ਦਿਨ ਤੌਲੀਆ ਨਹੀਂ ਲੱਭਣਾ ਸੀਗਾ। ਇਹਦੇ ਕੰਮਾਂ 'ਚ ਹੀ ਲੱਗੀ ਰਹਿਨੀ ਆ। ਇਹ ਤਾਂ ਚੱਲ ਸ਼ੁਕਰ ਹੈ ਮੇਰੀ ਨਜ਼ਰ ਪੈ ਗਈ ਇੱਧਰਲੇ ਪਾਸੇ ਕਿ ਸਿਰਹਾਣੇ ਥੱਲੇ ਤੌਲੀਆ ਦੱਬ ਕੇ ਪਿਆ, ਦੱਸ ਹੈਂ। ਐ ਸਿਰ ਥੱਲੇ ਲੈ ਕੇ ਸੌ ਜਾਂਦਾ ਆਪਦਾ। ਮੈਂ ਤਾਂ ਨਾ ਸੱਚੀ ਇਸ ਬੰਦੇ ਤੋਂ ਬਾਹਲਾ ਦੁਖੀ ਆ। ਕਦੇ ਕੋਈ ਚੱਜ ਦਾ ਕੰਮ ਆਪਦਾ ਨਹੀਂ ਕਰਦਾਗਾ ਇਹ।
ਉਹ ਲਿਆ ਦੇ ਹੁਣ, ਕੀ ਬੁੜਬੁੜ ਕਰੀ ਜਾਂਦੀ ਐ?
ਮਸਾਂ ਲਿਆਈ ਆ ਲੱਭ ਕੇ, ਬੁੜਬੁੜ ਕਰਦੀ ਐ। ਆ ਲੈ ਫੜ ਤੌਲੀਆ, ਗੁੰਝਲ ਜਿਹੀ ਬਣਾ ਕੇ ਸਿੱਟਿਆ ਹੋਇਆ ਸੀ ਤੂੰ ਉੱਥੇ ਬੈੱਡ ਦੇ ਸਿਰਹਾਣੇ, ਇਹਨੂੰ ਗਿੱਲੇ ਨੂੰ ਫੂਕ ਰੱਖਿਆ ਸੀਗਾ, ਹੈਂ?
ਓਏ ਭੁੱਲ ਗਿਆ ਫਿਰ, ਭੁੱਲ ਗਿਆ ਮੈਂ, ਉਹ ਮੇਰੇ ਤੋਂ ਹੀ ਗਲਤੀ ਹੋ ਗਈ।
ਭੁੱਲ ਗਿਆ, ਮੇਰੇ ਤੋਂ ਹੀ ਗਲਤੀ ਹੋ ਗਈ।
ਇਹ ਤਾਂ ਹੁਣ ਵੀ ਗਿੱਲਾ ਹੀ ਐ।
ਤੇ ਗਿੱਲਾ ਮੈਂ ਕੀ ਕਰਾਂ? ਪਤਾ ਨਹੀਂ ਤੂੰ ਦੋ ਤਿੰਨ ਦਿਨਾਂ ਦਾ ਸਿਰ ਥੱਲੇ ਦੱਬ ਕੇ ਪਿਆ ਸੀਗਾ। ਮੈਂ ਵੀ ਆਪਦਾ ਚਾਦਰ ਬਸ ਰੋ ਰੋ ਚੱਕ ਲੈਂਦੀ ਸੀ, ਕਰ ਲੈਂਦੀ ਸੀ ਸਾਫ਼
ਉਹ ਫਿਰ ਤੂੰ ਘਰੇ ਰਹਿਨੀ ਐ, ਹੁਣ ਤੂੰ ਬੰਦਾ ਸੁਕਾ ਦੇਵੇ ਬਾਹਰ।
ਘਰੇ ਆ, ਘਰੇ ਮੈਂ ਬਸ ਵਿਹਲੀ ਰਹਿਨੀ ਆ, ਮੈਨੂੰ ਹੋਰ ਤਾਂ ਕੋਈ ਕੰਮ ਹੈ ਨਹੀਂਗਾ। ਘਰੇ ਮੈਂ ਤਾਂ ਵਿਹਲੀ ਆ ਬਸ। ਇਹ ਬੰਦੇ ਕਹਿ ਦਿੰਦੇ ਨੇ ਘਰੇ ਵਿਹਲੀਆਂ ਰਹਿੰਦੀਆਂ ਜਨਾਨੀਆਂ। ਤੇ ਨਾਲੇ ਮੇਰੀ ਸੁਣ ਲੈ ਗੱਲ, ਆ ਪੈਰ ਝੜਕਾ ਕੇ ਆਈਂ ਬਾਹਰ ਇਹਦੇ ਉੱਤੇ, ਇਹਦੇ ਨਾ ਪਾਏਦਾਨ ਤੇ ਪੈਰ ਨਾਲੇ ਆਪਦੇ ਸਾਰੇ ਸਾਫ਼ ਕਰਕੇ ਆਈਂ, ਗਿੱਲੇ ਪੈਰ ਲੈ ਕੇ ਨਾ ਬਾਹਰ ਨਿਕਲ ਆਈਂ। ਤੇ ਨਾਲੇ ਅੰਦਰ ਵਾਈਪਰ ਪਿਆ ਤੇ ਉਹ ਸਾਰੇ ਦੇ ਵਿੱਚ ਵਾਈਪਰ ਮਾਰ ਕੇ ਆ ਜੀਂ ਤੇ ਸੁੱਕਾ ਕਰਕੇ ਆ ਜੀਂ ਬਾਥਰੂਮ।
ਓ ਯਾਰ, ਤੂੰ ਤਾਂ ਬਹੁਤ ਇਹਦੇ ਨਾਲ ਤਾਂ ਵਧੀਆ ਸਾਲਾ ਕਈ ਦਿਨਾਂ ਤੋਂ ਨਹਾਇਆ ਕਰਾਂ ਬਸ, ਹੋਰ ਕੀ ਹੈ।
ਵੇਖ, ਜੇ ਇੱਕ ਕੰਮ ਕਹਿ ਦਿੱਤਾ ਵੀ ਵਾਈਪਰ ਮਾਰ ਕੇ ਆ ਜੀ, ਸੁਕਾ ਕੇ ਆ ਜੀ, ਪੈਰ ਪੂੰਝ ਕੇ ਆ ਜੀ, ਤਾਂ ਹੁਣ ਕਹਿੰਦਾ ਮੈਂ ਤਾਂ ਕਈ ਦਿਨਾਂ ਤੋਂ ਨਹਾ ਲਿਆ ਕਰੂੰਗਾ। ਹੈਂ, ਕਈ ਦਿਨਾਂ ਤੋਂ ਨਹਾ ਲਿਆ ਕਰ, ਸਾਨੂੰ ਨਹੀਂ ਪਤਾਗਾ ਆਪਦਾ। ਆਹੋ, ਨਹਾਉਂਦਾ ਵੀ ਵੇਖ ਇਹਨੂੰ ਕਿੰਨਾ ਡਰ ਲੱਗਦਾ ਨਹਾਉਣ ਤੋਂ। ਹੈਂ, ਆ ਚੰਗੀ ਤਰ੍ਹਾਂ ਪੂੰਝ ਲਈ ਸਿਰ ਜਾ, ਬਾਹਰ ਛਿੱਟੇ ਮਾਰਦਾ ਆਏਗਾ।
ਉਹ ਪੂੰਝ ਲਿਆ ਯਾਰ, ਐਵੇਂ ਰੌਲਾ ਕਰੀ ਜਾਨੀ ਐ ਤੂੰ, ਜਾ ਆਪਦਾ ਕੰਮ ਕਰ ਲੈ।
ਰੋਲਾ ਕਰੀ ਜਾਂਦੀ ਏ, ਕੰਮ ਕਰ ਲੈ। ਮੈਂ ਤਾਂ ਕਰਨਾ ਹੀ ਆ ਆਪਦਾ ਕੰਮ, ਪਹਿਲਾਂ ਆਪਦੇ ਕੰਮਾਂ ਚ ਉਲਝਾਈ ਰੱਖੂਗਾ।
ਤੇਰਾ ਵਾਈਪਰ ਜਾਂ ਮਾਰ ਹੀ ਦਿੰਨੇ ਆ, ਫਿਰ ਐਵੇਂ ਕੁੜ ਕੁੜ ਕਰੂਗੀ। ਇਹ ਪੰਗਾ ਹੀ ਹੈ ਯਾਰ, ਕਾਹਦੀ ਜ਼ਿੰਦਗੀ ਹੈ ਗ੍ਰਹਿਸਥ ਜੀਵਨ ਜਾ। ਠੀਕ ਹੈ, ਚੱਲ। ਉਹ ਆ ਤਾਂ ਯਾਰ ਥੱਲੇ ਫਰਸ਼ ਹੈ, ਗਿੱਲੇ ਪੈਰ ਨੇ, ਇਹ ਤਾਂ ਕੁੜ ਕੁੜ ਕਰੂਗੀ। ਹਾਂ ਚੱਲ ਅੰਦਰ।
ਤੇ ਨਾਲੇ ਮੇਰੀ ਗੱਲ ਸੁਣ।
ਹਾਂ।
ਉਹ ਵਾਈਪਰ ਮਾਰਤਾ ਨਹਾਉਣ ਘਰ ਚ?
ਹਾਂ, ਮਾਰਤਾ।
ਤੇ ਆ ਗਿੱਲੇ ਪੈਰ ਲੈ ਕੇ ਇੱਥੇ ਪੂੰਝ ਲੈ, ਆ ਪਾਇਦਾਨ ਤੇ ਪੈਰ ਪੂੰਝ ਪਹਿਲਾਂ।
ਓ ਯਾਰ ਕਰ ਲਈ ਸਾਫ਼, ਫਿਰ ਕੀ ਹੁਣ ਹੋ ਗਏ।
ਹੋ ਗਏ। ਤੇ ਨਾਲੇ ਮੇਰੀ ਗੱਲ ਸੁਣ, ਉਹ ਆਪਦਾ ਕੱਛਾ ਜਿਹਾ ਚੱਕ ਲਿਆ ਉੱਥੋਂ ਗੰਦਾ ਜਿਹਾ ਕੱਛਾ?
ਕੱਛਾ ਅੰਦਰ ਹੀ ਟੰਗਿਆ ਹੋਇਆ, ਫੇਰ ਕੀ ਗੱਲ ਹੈ?
ਉਹ ਉਹ ਚੱਕ ਕੇ ਤੇ ਮਸ਼ੀਨ ਤੇ ਸਿੱਟਦੀ, ਮੈਂ ਨਹੀਂ ਚੱਕਦੀ ਕੀ ਆਹੋ, ਮੈਂ ਤੈਨੂੰ ਦੱਸਾਂ, ਸੜਿਆ ਹੋਇਆ, ਉਹਨੂੰ ਚੱਕ ਕੇ ਤੇ ਮਸ਼ੀਨ ਤੇ ਸਿੱਟ ਦੇ।
ਅੱਛਾ, ਘਰ ਵਾਲੀ ਨਹੀਂ ਹੈਗੀ ਤੂੰ?
ਨਾ ਘਰ ਵਾਲੀ ਆ ਤਾਂ ਫਿਰ ਮੈਂ ਤੇਰੇ ਇੱਥੇ ਮੁਸ਼ਕ ਬੂਟੀਆਂ ਨੂੰ ਹੱਥ ਲਾਉਂਦੀ ਫਿਰਾਂ?
ਕੱਛਾ ਚੱਕ ਲਈ, ਕੋਈ ਗੱਲ ਨਹੀਂ।
ਮੈਂ ਨਹੀਂ ਚੱਕਦੀ ਗੀ, ਭਲਾ 10 ਦਿਨ ਪਿਆ ਰਵੇ, ਮੈਂ ਤਾਂ ਅਸਤਾ ਆਪਦੇ ਆਪਦੇ ਕੱਪੜੇ ਧੋ ਲਾਂਗੇ। ਚੱਕ ਲੈ ਇਹਨੂੰ ਤੇ ਉੱਥੇ ਮਸ਼ੀਨ ਦੇ ਵਿੱਚ ਸਿੱਟਿਆ।
ਯਾਰ ਤੂੰ ਤਾਂ ਬਾਹਲਾ
ਪੁੱਠੇ ਕੰਮ ਇਹਦੇ ਸਾਰੇ।
ਕਲੇਸ਼ ਕਰਦੀ ਐ, ਬਾਹਲਾ ਹੀ ਕਲੇਸ਼ ਕਰਦੀ ਐ।
ਕੰਮ ਦਾ ਕਹਿ ਦਿਓ ਮਾੜੇ ਜੇ ਦਾ ਵਾਸਤੇ। ਹੁਣ ਨਿਕਲਿਆ ਬਾਹਰ ਕਿ ਮੈਂ ਬੁਲਾਵਾਂ ਕਿਸੇ ਨੂੰ ਵੀ ਤੈਨੂੰ ਫੜ ਕੇ ਲੈ ਜਾਣਗੇ ਹੁਣ? ਹੈ ਕਿ ਤੇਰੇ ਮਾਮੇ ਨੂੰ ਸੱਦਾ, ਤੈਨੂੰ ਨਹਾਉਣ ਘਰ ਚੋਂ ਕੱਢ ਕੇ ਲੈ ਕੇ ਆਊਗਾ।
ਤੂੰ ਕਲੇਸ਼ ਕਿਉਂ ਕਰਦੀ ਰਹਿੰਦੀ, ਮੈਨੂੰ ਇਹ ਨਹੀਂ ਸਮਝ ਆਉਂਦੀ ਤੇਰੀ।
ਕਲੇਸ਼ ਕਿਉਂ ਕਰਦੀ ਐ? ਮੈਂ ਪੋਚਾ ਮਾਰਨਾ ਹੈ।
ਪਾਇਦਾਨ ਤੇ ਪੈਰ ਜੇ ਪੂੰਝ ਲਈਏ। ਭੱਜ ਲੈ ਮਿੱਤਰਾ, ਕਿਤੇ ਪੈਰਾਂ ਦੇ ਨਿਸ਼ਾਨ ਨਾ ਆ ਜਾਣ, ਬਹੁਤ ਕਲੇਸ਼ ਕਰੂਗੀ। ਕੱਪੜੇ ਕਿਹੜੇ ਪਾਵਾਂ? ਉਹ ਯਾਰ ਉਹ ਟੀ-ਸ਼ਰਟ ਤੇ ਉਹ ਲੋਅਰ ਮੇਰੀ ਕਿੱਥੇ ਐ? ਹੈਂ, ਸੁਣਦੀ ਨਹੀਂ?
ਸੁਣੀ ਜਾਨੀ ਆ, ਸਾਰੀਆਂ ਗੱਲਾਂ ਤੇਰੀਆਂ ਹੀ ਸੁਣੀ ਜਾਂਦੀ ਰਹਿਨੀ ਆ ਮੈਂ ਸਾਰਾ ਦਿਨ।
ਟੀ-ਸ਼ਰਟ ਤੇ ਲੋ। ਓਏ ਲੋਅਰ ਟੀ-ਸ਼ਰਟ ਮਿਲ ਗਈ।
ਨਾ ਲੋਅਰ ਟੀ-ਸ਼ਰਟ ਮਿਲ ਗਈ, ਆ ਤੇਰੀ ਅਲਮਾਰੀ ਏ, ਤੇਰੀ ਅਲਮਾਰੀ ਦੇ ਵਿੱਚੋਂ ਭਲਾ ਕੋਈ ਕੱਪੜੇ ਕੱਢ ਕੇ ਪਾ ਲੈ, ਹੈ ਕਿ ਉਹ ਵੀ ਮੈਂ ਦੇਵਾਂ ਕੱਢ ਕੇ? ਹੈ ਉੱਥੋਂ ਰਸੋਈ ਚੋਂ ਆਈ ਆ ਮੈਂ ਕੰਮ ਕਰਦੀ।
ਉਹ ਫੇਰ ਕੀ ਹੋ ਗਿਆ ਜੇ ਆ ਗਈ ਤਾਂ?
ਫੇਰ ਕੀ ਹੋ ਗਿਆ ਆ ਗਈ ਤਾਂ? ਆ ਤੌਲੀਆ ਫੇਰ ਇੱਥੇ ਫੂਕਤਾ ਤੂੰ ਬੈੱਡ ਤੇ।
ਓਏ ਫੂਕ ਤਾਂ ਭੁੱਲ ਗਿਆ ਯਾਰ, ਹੁਣ ਤੂੰ ਸਿੱਟਦੀ ਉੱਥੇ ਬਾਹਰ ਸੁਕਾ ਦੇ।
ਨਾ ਬਾਹਰ ਸੁਕਾ ਦੇ।
ਕੋਈ ਗੱਲ ਨਹੀਂ।
ਹੈ ਉਹ ਮੇਰੀ ਇੱਥੇ ਤਵੇ ਤੇ ਰੋਟੀ ਮੱਚ ਜੂ, ਤੇਰੇ ਕੰਮਾਂ 'ਚ ਲੱਗੀ ਰਹਿਨੀ ਆ। ਕਦੇ ਮੇਰੀ ਟੀ-ਸ਼ਰਟ ਕਿੱਥੇ ਆ, ਕਦੇ ਮੇਰੀ ਲੋਇਰ ਕਿੱਥੇ ਆ। ਆਹ ਅਲਮਾਰੀ ਤੇਰੀ ਐ, ਇਹਦੇ ਵਿੱਚੋਂ ਇੱਕ ਵੀ ਕੱਪੜਾ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ, ਸਾਰੇ ਵਲੇਟ ਕੇ ਕੱਪੜੇ ਰੱਖੇ ਹੋਏ ਆ ਇੱਥੇ।
ਤੇ ਆ ਤੇਰੇ ਕੱਪੜੇ ਇੱਥੇ ਕੀ ਕਰਦੇ ਮੇਰੀ ਅਲਮਾਰੀ 'ਚ?
ਆ ਤੂੰ ਹੀ ਦੱਬੇ ਹੋਣੇ ਵਿੱਚ।
ਮੈਂ ਐਵੇਂ ਦੱਬਦੇ?
ਦੱਸ ਤੇ ਮੇਰੀਆਂ ਚੁੰਨੀਆਂ ਉੱਥੇ ਤੂੰ ਕਾਹਦੇ ਤੋਂ ਸਾਂਭ ਕੇ ਰੱਖੀਆਂ ਹੋਈਆਂ ਵਿੱਚ?
ਮੈਨੂੰ ਕੀ ਪਤਾ?
ਮੈਨੂੰ ਕੀ ਪਤਾ? ਮੈਂ ਕੱਲ ਹੀ ਅਲਮਾਰੀ ਸਾਫ਼ ਕੀਤੀ ਐ, ਇਹਨੇ ਸਾਰੀ ਅਲਮਾਰੀ ਦੇ ਵਿੱਚ ਫੇਰ ਗੰਦ ਪਾਤਾ। ਮੈਨੂੰ ਇੱਕ ਵੀ ਕੱਪੜਾ ਇੱਧਰ ਉੱਧਰ ਨਹੀਂ ਮਿਲਣਾ ਚਾਹੀਦਾ ਅਲਮਾਰੀ ਦੇ ਵਿੱਚ।
ਮਿਲਣਾ ਚਾਹੀਦਾ।
ਜਿੱਥੇ ਵਲੇਟ ਕੇ ਪ੍ਰੈਸ ਕਰਕੇ ਰੱਖੇ ਹੁੰਦੇ ਨੇ, ਉੱਥੇ ਪਏ ਰਿਹਾ ਕਰਨ ਦੇ। ਇੱਧਰ ਉੱਧਰ ਉਥਲ ਪੁਥਲ ਨਾ ਮਚਾ ਦਿਆ ਕਰ ਕੱਪੜਿਆਂ ਦੀ। ਅਸੀਂ ਤਾਂ ਸਾਂਭਦੇ ਰਹਿੰਦੇ ਆ ਤੇ ਸਾਰੇ ਖੰਡਾ ਫੰਡਾ ਕੇ ਧਰ ਦੂਗਾ। ਤੇ ਤੌਲੀਆ ਚੱਕ ਲੈ ਤੇ ਇਹਨੂੰ ਬਾਹਰ ਸਿੱਟ ਦੇ, ਉੱਥੇ ਗੈਲਰੀ ਦੇ ਉੱਤੇ ਸੁਕਾ ਦੇ। ਠੀਕ ਹੈ?
ਬਾਹਰ ਸਿੱਟ ਦੇ?
ਸਿੱਟ ਦੇ ਨਹੀਂ, ਸੁਕਾ ਦੇ। ਮੇਰੇ ਮੂੰਹ ਚੋਂ ਨਿਕਲ ਗਿਆ। ਤੈਨੂੰ ਤਾਂ ਸਿੱਟਣ ਦਾ ਹੀ ਵੈਸੇ ਕਹਿਣਾ ਚਾਹੀਦਾ, ਕਿਉਂਕਿ ਜਿਹੜੇ ਤੂੰ ਕੰਮ ਧੰਦੇ ਕਰਦਾ ਨੇ। ਤੇ ਨਾਲੇ ਹਾਂ, ਮੈਨੂੰ ਇੱਕ ਗੱਲ ਦੱਸ, ਤੂੰ ਮੈਨੂੰ 50 ਵਾਰੀ ਰਸੋਈ ਚੋਂ ਸੱਦ ਲਿਆ ਹੈ, ਅੱਜ ਛੁੱਟੀ ਹੈ ਤੇ ਨਹਾ ਧੋ ਕੇ ਪ੍ਰਾਹੁਣਾ ਬਣ ਕੇ ਕਿੱਥੇ ਚੱਲਿਆ ਤੂੰ? ਮੈਨੂੰ ਜਵਾਕਾਂ ਨੂੰ ਤਾਂ ਤੋਰ ਦੇਣ ਦੇ, ਉਹਨਾਂ ਦਾ ਤਾਂ ਲੰਚ ਪਾਣੀ ਬਣਾ ਦੇਣ ਦੇ ਮੈਨੂੰ।
ਉਹ ਮੈਂ ਤਾਂ ਊਂ ਮੈਂ ਚੱਲ ਸਵੇਰੇ ਸਵੇਰੇ ਬੰਦਾ ਨਹਾਤਾ ਧੋਤਾ ਠੀਕ ਹੁੰਦਾ ਵੀ ਨਹਾ ਲਿਆ ਹੁਣ। ਹਾਂ, ਬਾਥਰੂਮ ਖਾਲੀ ਪਿਆ ਸੀ, ਚੱਲ ਫੇਰ ਕੀ ਗੱਲ ਹੋ ਗਈ, ਬਣਾ ਲੈ ਲੰਚ। ਮੈਂ ਤਾਂ ਤੇਰੇ ਤੋਂ ਤੌਲੀਆ ਕੀ ਮੰਗ ਲਿਆ, ਮੈਂ ਤਾਂ ਆਫਤ ਲੈ ਲਈ। ਇਹਦੇ ਨਾਲੋਂ ਨਾ ਹੀ ਮੰਗਦਾ।
ਆਫਤ ਲੈ ਲਈ।
ਹਾਂ।
ਨਾ ਤੇਰੇ 70 ਕੰਮ ਤਾਂ ਤੇਰੇ ਕੀਤੇ ਆ।
ਉਹ ਯਾਰ ਭੁੱਲ ਜਾਂਦਾ ਹੁਣ ਬੰਦਾ, ਦੱਸ ਹੁਣ ਕੀ ਹੋ ਗਿਆ? ਉਹ ਮੇਰੇ ਸਾਲੇ ਦੇ ਵੀ।
ਉੱਥੇ ਗੁਲਜਟ ਬਣਾ ਕੇ ਤੂੰ ਬੈੱਡ ਦੇ ਸਰਾਣੇ ਸਿੱਟਿਆ ਹੋਇਆ ਸੀ ਤੌਲੀਆ।
ਓਏ ਉੱਤੇ ਉਹ ਸਰਾਣਾ ਆ ਗਿਆ ਤਾਂ ਕਰਕੇ ਉਹ ਧਿਆਨ ਮੇਰੇ ਵੀ ਨਹੀਂ, ਤੇਰੇ ਤਾਂ ਹੈਗੇ, ਤੂੰ ਤਾਂ ਬਾਅਦ ਚ ਸਫਾਈ ਕਰਦੀ ਹੈ, ਚਾਦਰ ਚੂਦਰ ਬਦਲਦੀ ਹੈ, ਫੇਰ ਕੀ ਗੱਲ ਹੈ?
ਨਾ ਸਰਾਣਾ ਦੇ ਰੱਖਿਆ ਸੀ ਉੱਤੇ, ਤੂੰ ਦੇ ਸਰਾਣੇ ਸਿੱਟ ਲੈ ਲੈਣਾ ਉਹਨਾਂ ਨੂੰ ਸਾਰਿਆਂ ਨੂੰ।
ਭੁੱਲ ਗਿਆ।
ਕੱਪੜੇ ਤਾਂ ਲੋਇਰਾਂ ਟੀ-ਸ਼ਰਟਾਂ ਤਾਂ ਸਰਾਣੇ ਥੱਲੇ ਦੱਬ ਲੂਗਾ, ਕੱਪੜੇ ਤਾਂ ਸਰਾਣੇ ਥੱਲੇ ਦੱਬ ਲੂਗਾ। ਜਦੋਂ ਤੱਕ ਉਹ ਮਰੂੰਡਾ ਨਹੀਂ ਬਣਦੇ ਨਾ, ਉਦੋਂ ਤੱਕ ਨਹੀਂ ਕੱਢਦਾਗਾ ਸਰਾਣੇ ਥੱਲੋਂ।
ਤੇ ਤੂੰ ਆਹ ਮੇਰੀ ਆ ਤੇਰੀਆਂ ਚੁੰਨੀਆਂ ਚਾਨੀਆਂ ਜਿਹੜੀਆਂ ਸਲਵਾਰਾਂ ਜਿਹੀਆਂ ਮੇਰੇ ਲਈ ਕਿਸ ਚ ਸੱਟ ਰੱਖੀਆਂ ਸੀ।
ਉਹ ਮੈਂ ਸਿੱਟੀਆਂ ਸੀ? ਮੈਨੂੰ ਤਾਂ ਤੇਰੇ ਹੀ ਕੰਮ ਲੱਗਦੇ ਆ, ਤੂੰ ਦੱਬਤੀਆਂ ਹੋਣੀਆਂ। ਤੇਰਾ ਦਿਮਾਗ ਕਦੇ ਕੰਮ ਕਰਦਾ? ਉੱਥੋਂ ਚੱਕੇ ਹੋਣੇ ਤੂੰ ਆਪਦੇ ਕੱਪੜੇ ਰੱਖਣ ਦੀ ਬਜਾਏ।
ਮੈਨੂੰ ਤਾਂ ਪੂਰਾ ਧਿਆਨ ਚ ਹੈਗਾ ਵੀ ਨਹੀਂ, ਮੈਂ ਨਹੀਂ ਸਿੱਟੇ ਸ਼ਾਇਦ।
ਤੇਰਾ ਹੀ ਕੰਮ ਹੋਊਗਾ।
ਚਲੋ ਸਿੱਟ ਤੇ ਹੁਣ ਤੈਨੂੰ ਪਤਾ ਵੀ ਮੇਰਾ ਦਿਮਾਗ ਯਾਰ ਐਂ ਭੁੱਲ ਜਾਂਦਾ ਬੰਦਾ, ਫਿਰ ਕੋਈ ਗੱਲ ਨਹੀਂ।
ਮੈਨੂੰ ਤਾਂ ਇਹ ਲੱਗਦਾ ਮੇਰੇ ਇੱਕ ਦੋ ਸੂਟ ਜੇ ਨਹੀਂ ਆਉਂਦੇ, ਉਹ ਤੇਰੀ ਅਲਮਾਰੀ ਚੋਂ ਹੀ ਲੱਭਣਗੇ।
ਆ ਲੱਭਣਗੇ ਐ ਕਿ ਮੈਂ ਸਾਰੇ ਸੂਟ ਇੱਥੇ ਰੱਖ ਰੱਖੇ ਤੇ ਤੇਰੇ ਸੂਟ?
ਜਦੋਂ ਮੇਰੀਆਂ ਚੁੰਨੀਆਂ ਤੇਰੀ ਅਲਮਾਰੀ ਚੋਂ ਮਿਲ ਗਈਆਂ ਤਾਂ ਸੂਟ ਵੀ ਮੈਨੂੰ ਤਾਂ ਇੱਥੋਂ ਹੀ ਲੱਭ ਜਾਣਗੇ।
ਓਏ ਉਹ ਭੁਲੇਖੇ ਚ ਰੱਖ ਬੈਠਾ ਹੋਣਾ ਯਾਰ।
ਨਾ ਤੂੰ ਤਾਂ ਇਹ ਸਾਰੇ ਕੰਮ ਵਿਗਾੜਦਾ ਰਹਿਣਾ, ਭੁਲੇਖੇ 'ਚ ਰੱਖ ਬੈਠਾ ਹੋਣਾ।
ਕੰਘਾ ਕੁੰਘਾ ਕਰਨਾ ਸੀ, ਕੋਈ ਹੋਰ ਹੀ ਇੱਥੇ ਆ ਕੇ ਮਗਰੇ ਤੁਰੀ ਆਈ, ਨਹਾਉਣ ਦੀ ਇੰਤਜ਼ਾਰ ਹੀ ਕਰਦੀ, ਕਦੋਂ ਬਾਥਰੂਮ ਚੋਂ ਨਿਕਲੇ, ਕਦੋਂ ਜਾ ਕੇ ਇਹਦੇ ਮੈਂ
ਨਾ ਕੰਘਾ ਕਰਕੇ ਤੂੰ ਪ੍ਰਾਹੁਣਾ ਬਣ ਕੇ ਕਿਧਰੇ ਜੰਨ ਚੜ੍ਹਨਾ?
ਲੜਾਈ ਕਰਾਂ।
ਹੈ ਕਿ ਉੱਥੇ ਜੰਨ ਚੜੀ ਜਾਂਦੀ ਕਿਸੇ ਦੀ?
ਯਾਰ ਨਹਾ ਲਿਆ, ਚਲ ਠੀਕ ਹੈ ਵੀ ਆਪਦਾ ਵਧੀਆ ਨਹਾ ਲਿਆ ਜਵਾਕਾਂ ਦੇ ਨਾਲ, ਜਵਾਕ ਤੋਂ ਹੁਣ ਨਹਾ ਕੇ ਹਟੇ ਐ, ਚਲ ਮਗਰੋਂ ਮਗਰੋਂ ਬਾਥਰੂਮ ਮੈਂ ਖਾਲੀ, ਮੈਂ ਵੀ ਨਹਾ ਲੈਣਾ ਹੈ। ਉਹ ਤੌਲੀਆ ਕੀ ਮੰਗ ਲਿਆ, ਤੂੰ ਤਾਂ ਆਫਤ ਖੜੀ ਕਰਤੀ ਮੇਰੇ ਵਾਸਤੇ।
ਮੈਨੂੰ ਨਾ ਮੇਰਾ ਨਾ ਕੋਈ ਕੰਮ ਨਿਬੜਨ ਦਿਆ ਕਰ ਤੂੰ, ਤੂੰ ਆਪਦੇ ਕੰਮਾਂ ਦੇ ਵਿੱਚ ਧੂੜ 'ਚ ਟੱਟੂ ਦੱਬੀ ਜਾਇਆ ਕਰ। ਆਹੋ, ਲੱਗਿਆ ਰਹਿੰਦਾ, ਆਹ ਦੇ ਦੇ, ਉਹ ਦੇ ਦੇ, ਫਲਾਣਾ ਦੇ ਦੇ, ਢਿਮਕਾ ਦੇ ਦੇ, ਹੈ।
ਨਾਲੇ ਜਰਾਬਾਂ ਜਿਹੀਆਂ ਕਿੱਥੇ ਨੇ? ਜਰਾਬਾਂ ਨਹੀਂ ਮੈਨੂੰ ਲੱਭਦੀਆਂ।
ਨਾ ਤੇ ਜਰਾਬਾਂ ਪਾ ਕੇ ਹੁਣ ਤੂੰ ਜਾਣਾ ਕਿੱਥੇ ਐ? ਹੈ ਆ ਚੱਪਲਾਂ ਪਾਈ ਫਿਰ।
ਓਏ ਮਾੜਾ ਜਿਹਾ ਲੋਕਾਂ 'ਚ ਬਾਹਰ ਬੈਠ ਜਾਂਗੇ।
ਨਾ ਉੱਥੇ ਜਰਾਬਾਂ ਪਾ ਕੇ ਬੈਠੇਂਗਾ?
ਕਹਿੰਦੇ ਅੰਦਰ ਹੀ ਅੰਦਰ ਵੜਿਆ ਰਹਿਣਾ ਹੈ, ਕੀ ਗੱਲ ਬਾਹਰ ਨਹੀਂ ਆਉਂਦਾ?
ਅੰਦਰ ਹੀ ਅੰਦਰ ਵੜਿਆ ਰਹਿਣਾ।
ਮਾੜਾ ਜਿਹਾ ਅੱਛੇ ਕੱਪੜੇ ਪਾ ਕੇ ਬੰਦਾ ਜਰਾਬਾਂ ਪਾ ਕੇ, ਬੂਟ ਬਾਟ ਪਾ ਕੇ, ਉਹ ਸਪੋਰਟ ਸ਼ੂਜ਼ ਪਾ ਲੈਣਾ ਚੱਪਲਾਂ 'ਚ। ਨਾਲੇ ਤੂੰ ਕਹਿ ਦੇਣੀ ਵੀ ਚੱਪਲਾਂ ਲੈ ਕੇ ਤੂੰ ਜੇ ਅੰਦਰ ਨਾ ਵੜਿਆ ਕਰ ਤੂੰ।
ਹਾਂ ਤੇ ਹੋਰ ਕੀ?
ਬਾਹਰ ਵਾਲੀਆਂ।
ਮੈਂ ਤਾਂ ਇਸ ਗੱਲ ਤੋਂ ਵੀ ਦੁਖੀ ਆ। ਹੁਣ ਬਾਹਰ ਜਾਊਗਾ, ਬਾਹਰ ਐ ਨਹੀਂ ਵੀ ਮੈਂ ਬਾਹਰ ਵਾਲੀਆਂ ਚੱਪਲਾਂ ਬਾਹਰੋਂ ਹੀ ਪਾ ਜਾ ਕਰਾਂ, ਉਹੀ ਅੰਦਰ ਦੱਬੀ ਫਿਰੂ, ਉਹੀ ਬਾਹਰ ਦੱਬੀ ਫਿਰੂ, ਫੇਰ ਮਗਰੋਂ ਲਾਉਂਦੀ ਫਿਰਾਂ ਪੋਚੇ ਮੈਂ।
ਉਹ ਫਿਰ ਇਸੇ ਕਰਕੇ ਤਾਂ ਉਹ ਬੂਟ ਪਾ ਕੇ ਜਾਨਾ।
ਬੂਟ ਪਾ ਕੇ ਜਾ, ਬੂਟ ਵੀ ਤੂੰ ਤਾਂ ਅੰਦਰ ਹੀ ਦੱਬ ਲੈਣੇ ਆ, ਉਹ ਵੀ ਅੰਦਰ ਹੀ ਲਿਆ ਕੇ ਧਰ ਦੇਣੇ।
ਓ ਯਾਰ ਭੁੱਲ ਜਾਨਾ ਹੁਣ ਫਿਰ ਕੀ ਗੱਲ ਹੈ, ਭੁੱਲ ਜਾਨਾ।
ਮੇਰਾ ਨਾ ਤੂੰ ਦਿਮਾਗ ਨਾ ਬਾਹਲਾ ਖਾਇਆ ਕਰ, ਮੇਰਾ ਦਿਮਾਗ ਤੂੰ ਕਮਲਾ ਕਰ ਦੇਗਾ ਮੈਨੂੰ ਤਾਂ ਲੱਗਦਾ।
ਕਮਲਾ ਤਾਂ ਤੂੰ ਮੈਨੂੰ ਕਰ ਰੱਖਿਆ ਹੈ।
ਕਮਲਾ ਮੈਨੂੰ ਕਰ ਰੱਖਿਆ।
ਹਰ ਟਾਈਮ ਜਿਹੜੀ ਕਲੇਸ਼ ਕਰਦੀ ਰਹਿਣੀ ਹੈ।
ਹੁਣ ਮੈਂ ਮਰ ਜਾ, ਰਸੋਈ ਦੇ ਵਿੱਚ ਮੇਰੀ ਚਾਹ ਫੁੱਕ ਗਈ ਆ, ਤੇਰੇ ਕੰਮਾਂ 'ਚ ਹੀ ਲੱਗਦਾ ਮੇਰੀ ਚਾਹ ਦਾ ਟੋਪੀਆ ਸੜ ਗਿਆ ਨਾ।
ਉਹ ਵਗ ਜਾ ਫਿਰ, ਮੈਂ ਤੈਨੂੰ ਬੁਲਾਈ ਸੀ ਇੱਥੇ?
ਜੇ ਮੇਰਾ ਟੋਪੀਆ ਮੱਚ ਗਿਆ ਨਾ ਚਾਹ ਵਾਲਾ, ਤੈਥੋਂ ਮਜਾਊਂ।
ਮੈਂ ਤਾਂ ਇੱਕ ਸੈਕਿੰਡ ਵਾਸਤੇ ਬੁਲਾਈ ਸੀ ਵੀ ਮੇਰੀ ਉਹ ਟੀ-ਸ਼ਰਟ ਤੇ ਲੋਅਰ ਲੱਭਦੇ ਮਿਲੀ ਨਹੀਂ ਜਾਂਦੀ ਸੀ।
ਟੀ-ਸ਼ਰਟ ਤੇ ਲੋਅਰ ਉਹ ਲੱਗਦਾ ਗੈਸ ਚਾਹ ਧਰੀ ਹੋਈ ਸੀ।
ਓਏ ਜਾ ਫਿਰ ਹੁਣ ਆਪਦੀ।
ਜਾ, ਮੇਰਾ ਤਾਂ ਖੂਨ ਪੀ ਰੱਖਿਆ ਇਸ ਬੰਦੇ ਨੇ।
ਚਾਹ ਆ ਗਈ ਤੇਰੀ।
ਬੂ ਮੈਂ ਮਰ ਜਾਂ, ਟੋਪੀਆ ਤਾਂ ਅੱਧਾ ਰਹਿ ਗਿਆ ਦੱਸ, ਮੱਚ ਮੱਚ ਕੇ ਚਾਹ ਦਾ ਵੀ। ਹੈਂ ਦੱਸ, ਇਹਨੇ ਤਾਂ ਫੂਕਤਾ ਸਾਰਾ ਟੋਪੀਆ। ਮੇਰਾ ਤਾਂ ਲਹੂ ਪੀ ਰੱਖਿਆ ਇਹਨਾਂ ਨੇ ਸਾਰੇ ਟੱਬਰ ਨੇ।
ਮੇਰੇ ਸਹੁਰੇ ਦੀ ਕੁੜਕੁੜ ਜੀ ਕਰੀ ਰੱਖੂਗੀ। ਮਾੜਾ ਜਿਹਾ ਨੂੰ ਕਹਿ ਕੀ ਦਿਆਂ ਵੀ ਆਹ ਚੀਜ਼ ਮੇਰੀ ਮੈਨੂੰ ਮਿਲਦੀ ਨਹੀਂ ਪਈ, ਫੇਰ ਤਾਂ ਹੱਥ ਧੋ ਕੇ ਪਿੱਛੇ ਪੈ ਜਾਂਦੀ ਐ। ਬਾਹਲੀ ਚੰਦਰੀ ਜਨਾਨੀ ਲੈ ਲਈ। ਬਸ। ਓਏ ਆਹ ਅਲਮਾਰੀ ਜੀ ਬੰਦ ਕਰ ਦਿਆਂ ਕਿਤੇ, ਜੇ ਉਹਨੇ ਦੇਖ ਲਈ ਵੀ ਅਲਮਾਰੀਆਂ ਖੁੱਲੀਆਂ ਛੱਡ ਦਿੰਦਾ ਹੈ, ਫਿਰ ਹੋਰ ਕਲੇਸ਼ ਕਰੂਗੀ। ਓ ਐਂ ਕਰ, ਸੁਣਦੀ ਐ?
ਨਾ ਮੈਂ ਤਾਂ ਬੋਲੀ ਆ, ਸੁਣੀ ਜਾਂਦਾ ਮੈਨੂੰ ਤੇਰੀਆਂ ਸਾਰੀਆਂ ਗੱਲਾਂ। ਸਵੇਰੇ ਦਾ ਹੀ ਆਵਾਜ਼ਾਂ ਮਾਰੀ ਜਾਂਦਾ, ਹੋਰ ਕੀ, ਉਹ ਸੁਣੀ ਜਾਨੀ ਆ।
ਬੋਲੀ ਤੂੰ ਬੋਲੀ ਹੋ ਜਾਏ, ਤੈਨੂੰ ਤਾਂ ਸੁਣ ਜਾਂਦਾ ਇਹ, ਭਾਵੇਂ ਪਿੰਡ ਦੇ ਪਰਲੇ ਕੋਨੇ 'ਚ ਬੰਦਾ ਆਵਾਜ਼ ਮਾਰਦਾ ਹੋਵੇ ਤਾਂ ਵੀ ਸੁਣ ਜਾਂਦਾ ਤੈਨੂੰ ਤਾਂ। ਮੈਂ ਕਹਿੰਦਾ ਸੀ ਤੈਨੂੰ।
ਕੀ ਕਹਿੰਦਾ ਸੀ?
ਵਧੀਆ ਜਿਹੀ ਚਾਹ ਬਣਾ। ਹੁਣ ਇੱਧਰ ਆਉਂਦੀ ਐ, ਦੇਖ ਭੱਜੀ ਆਉਂਦੀ ਲੜਨ ਮਾਰੀ ਰਸੋਈ ਚੋਂ।
ਵਧੀਆ। ਹਾਏ ਰੱਬਾ, ਮੈਂ ਤਾਂ ਨਾ ਤੇਰੀਆਂ ਗੱਲਾਂ ਸੁਣ ਸੁਣ ਕੇ ਕਮਲੀ ਹੋ ਜਾਊਂਗੀ।
ਉਹ ਫਿਰ ਚਾਹ ਦਾ ਕਿਹਾ ਤੈਨੂੰ ਹੁਣ।
ਹੈਂ? ਨਹੀਂ, ਚਾਹ ਦਾ ਕਿਹਾ ਤੇ ਸਵੇਰੇ ਕੀ ਪੀਤਾ ਸੀਗਾ ਤੂੰ? ਉਹ ਚਾਹ ਸੀਗੀ ਕਿ ਕੀ ਸੀਗਾ ਉਹ?
ਓਏ ਉਹ ਚਾਹ ਸਵੇਰੇ ਉੱਠਦਿਆਂ ਬੰਦਾ, ਲੋਕ ਬੈੱਡ ਟੀ ਪੀਂਦੇ ਐ, ਉਸ ਤੋਂ ਬਾਅਦ ਪਤਾ ਨਹੀਂ ਹੋਰ ਕੀ, ਦੋ ਤਿੰਨ ਵਾਰੀ ਚਾਹ ਪੀਂਦੇ ਆ ਲੋਕ। ਫਿਰ ਕੀ ਗੱਲ ਹੁਣ ਥੋੜਾ ਜਿਹਾ ਤਰਾਰਾ।
ਨਾ ਮੈਂ ਤੇਰੀਆਂ ਚਾਹਾਂ ਹੀ ਬਣਾਉਂਦੀ ਰਹਾਂਗੀ।
ਨਹਾਤਾ ਹੁਣ ਥੋੜਾ ਜਿਹਾ ਬੰਦਾ ਤਰਾਰਾ ਬਾਅਦ ਚ ਬਣਦਾ ਹੈ।
ਹਾਂ, ਤਰਾਰਾ ਬਣਦਾ ਤੇਰਾ ਚਾਹ ਨਾਲ, ਮੈਥੋਂ ਨਹੀਂ ਬਣਦੀ ਬੁਣਦੀ ਚਾਹ, ਸਿੱਧੀ ਗੱਲ ਆ। ਮੈਂ ਤਾਂ ਹੋਰ ਬਥੇਰੇ ਕੰਮ ਕਰਨੇ ਆ। ਆਹੋ।
ਬਣਾ ਵਧੀਆ ਜੀ।
ਨਹੀਂ ਨਹੀਂ, ਚਾਹ ਬਣਾ ਹੁਣ ਇਹਦੇ ਵਾਸਤੇ। ਤੂੰ ਐਂ ਸੋਚ ਲਿਆ ਕਰ ਬੰਦਿਆ ਰੱਬ ਦਿਆ, ਤੂੰ ਸਵੇਰੇ ਦਾ ਉੱਠਾ ਨਹਾਵਣ ਘਰ ਚੋਂ ਨਹਾਤਾ ਐ, ਕੱਪੜੇ ਲੀੜੇ ਜਿੱਥੇ ਹੁੰਦੇ ਤੂੰ ਉੱਥੇ ਸਿੱਟ ਦਿੰਦਾ ਐ। ਹੁਣ ਤੂੰ ਨਹਾ ਧੋ ਕੇ ਹੁਣ ਆਖੇ ਮੈਂ ਤਾਂ ਬਾਹਰ ਜਾਨਾ, ਤੇ ਤੂੰ ਐਂ ਕਹਿ ਦੇ ਬੰਦਿਆ ਰੱਬ ਦਿਆ ਵੀ ਚੱਲ ਭਾਈ ਤੂੰ ਬਹਿ ਜਾ, ਮੈਂ ਘੁੱਟ ਚਾਹ ਧਰ ਲੈਨਾ, ਨਾਲੇ ਤੂੰ ਪੀ ਲੈ ਤੇ ਨਾਲੇ ਚੱਲ ਤੂੰ ਆਪਦਾ ਕੋਈ।
ਕੱਪੜੇ ਲੀੜੇ ਦਾ ਨਾਂ ਲਿਆ, ਮੈਂ ਤਾਂ ਤੌਲੀਏ ਨੂੰ ਬਾਹਰ ਪਹਿਲਾਂ ਹੀ ਸੁਕਾ ਦਿੰਦਾ, ਕੋਈ ਗੱਲ ਨਹੀਂ।
ਜੇ ਮੈਨੂੰ ਅੱਜ ਬੈੱਡ ਤੇ ਮਿਲ ਗਿਆ ਤੌਲੀਆ, ਤਾਂ ਖੈਰ ਨਹੀਂ ਹੈਗੀ, ਇਹ ਲਾ ਲਈ ਹਿਸਾਬ।
ਜਰਾਬਾਂ ਨਹੀਂ ਮੈਨੂੰ ਲੱਭਦੀਆਂ ਜਰਾਬਾਂ ਲਿਆ ਪਹਿਲਾਂ ਲੱਭ।
ਜਰਾਬਾਂ ਲਿਆ, ਜਰਾਬਾਂ ਪਾ ਕੇ।
ਚੱਲ ਮੈਂ ਜਰਾਬਾਂ ਆਪਦੀ ਆਪੇ ਲੱਭ ਲੂੰਗਾ, ਚਾਹ ਬਣਾ ਵਧੀਆ ਜੀ।
ਮੈਥੋਂ ਨਹੀਂ ਬਣਦੀ ਗੀ ਚਾਹ ਚੂ। ਆਹੋ, ਹੋਰ ਬਥੇਰੇ ਕੰਮ ਨੇ ਮੇਰੇ ਤਾਂ।
ਮੈਂ ਕਿਹਾ ਬਣਾ ਦੇ।
ਬਣਾ ਦੇ, ਕਦੇ ਚਾਹ ਬਣਾ ਦੇ, ਕਦੇ ਇਹਨੂੰ ਦੁੱਧ ਗਰਮ ਕਰ ਦੇ, ਕਦੇ ਇਹਨੂੰ ਬੈੱਡ ਟੀ ਦੇ ਦੇ। ਪਤਾ ਵੀ ਹੈ ਦੇਸੀ ਬੰਦਿਆ ਬੈੱਡ ਟੀ ਕੀ ਹੁੰਦੀ ਹੈ?
ਹਾਂ, ਤੈਨੂੰ ਜ਼ਿਆਦਾ ਪਤਾ ਹੈ।
ਆਹੋ, ਅੱਜ ਸ਼ਹਿਰ ਚ ਆ ਗਿਆ ਤੇ ਬੈੱਡ ਟੀਆਂ ਮੰਗਣ ਲੱਗ ਗਿਆ, ਨਹੀਂ ਤਾਂ ਪਿੰਡ ਦੇ ਵਿੱਚ ਤਾਂ ਤੂੰ ਕਣਕਾਂ ਹੀ ਵੱਢਦਾ ਫਿਰਦਾ ਸੀਗਾ। ਆਹੋ, ਨਾਲੇ ਚਾਰਦਾ ਸੀਗਾ ਬੱਕਰੀਆਂ।
ਆਹੋ।
ਆਹੋ, ਹੁਣ ਸ਼ਹਿਰ ਚ ਆ ਕੇ ਮੈਨੂੰ ਬੈੱਡ ਟੀ ਲਿਆ ਦੇ, ਹੈਂ? ਉਦੋਂ ਤਾਂ ਮੰਜੇ ਤੋਂ ਤੂੰ 10 ਵਜੇ ਤੱਕ ਨਹੀਂ ਉੱਠਦਾ ਸੀਗਾ।
ਇੱਥੇ ਤਾਂ ਚੱਲ ਬੈੱਡ ਟੀ ਪੀਨੇ ਆ, ਉੱਥੇ ਤਾਂ ਪਿੰਡ 'ਚ ਤਾਂ ਦੋ ਤਿੰਨ, ਤੀਜੀ ਵਾਰੀ ਚਾਹ ਬੰਦਾ ਪੀ ਲੈਂਦਾ ਸੀ। ਬਣਾਈ ਜਾਨੀ ਆ ਚਾਹ?
ਚਾਹ ਨਾ ਕਿਧਰੇ, ਮੈਂ ਤਾਂ ਬਣਾਈ ਜਾਨੀ ਆ।
ਉਹ ਤਾਂ ਹੋਰ ਕੀ ਆ, ਕਰੀ ਤਾਂ ਜਾਨੀ ਆ ਤੂੰ, ਆਹ ਟੋਪੀਆ ਜਿਹਾ ਰੱਖਿਆ ਹੋਇਆ ਹੈ।
ਇਹ ਤਾਂ ਦੁੱਧ ਤੱਤਾ ਕਰਦੀ ਸੀ ਮੈਂ।
ਦੁੱਧ ਤੱਤਾ ਕਰਦੀ ਸੀ?
ਆਹੋ, ਥੋੜਾ ਜਿਹਾ।
ਤੇ ਫਿਰ ਦੁੱਧ, ਮੇਰੀ ਚਾਹ ਨਹੀਂ ਬਣਾਉਂਦੀ?
ਤੇਰੀ ਚਾਹ ਤੂੰ ਸਵੇਰੇ ਪੀ ਤਾਂ ਲਈ ਸੀਗੀ।
ਉਹ ਮੈਂ ਤੈਨੂੰ ਕਹਿਤਾ ਵੀ ਚਾਹ ਬਣਾ, ਇਹ ਦੁੱਧ ਕਾਹਦੇ ਵਾਸਤੇ ਗਰਮ ਕਰਦੀ ਐ ਤੂੰ?
ਇਹ ਤਾਂ ਮੇਰਾ ਸਿਰ ਜਿਹਾ ਦੁਖੀ ਜਾਂਦਾ ਸੀਗਾ ਤੇ ਉਹ ਮੈਂ ਘੁੱਟ ਕੁ ਪੀਂਦੀ ਸੀ ਪੱਤੀ ਪਾ ਕੇ ਵਿੱਚ, ਦੁੱਧ ਦੇ ਵਿੱਚ ਪੱਤੀ ਪਾ ਕੇ।
ਤੂੰ ਦੁੱਧ 'ਚ ਪੱਤੀ ਪਾ ਕੇ ਪੀਵੇਂ ਤੇ ਮੈਨੂੰ ਚਾਹ ਵੀ ਨਾ ਬਣਾ ਕੇ ਦੇਵੇਂ, ਤੇ ਉਹਦੇ 'ਚ ਥੋੜਾ ਜਿਹਾ ਹੋਰ ਘੁੱਟ ਦੁੱਧ ਪਾ ਲੈ ਤੇ ਮੇਰੀ ਵੀ ਬਣਾ ਦੇ ਨਾਲ ਹੀ।
ਘੁੱਟ ਦੁੱਧ ਕੀ ਪੀਂਦੀ ਸੀਗੀ, ਹੁਣ ਇਹਦੇ ਤਾਂ ਵੇਖ ਸੂਲ ਪੈ ਗਿਆ ਹੈ।
ਆਪਦੇ ਦੁੱਧ 'ਚ ਪੱਤੀਆਂ ਪਾ ਪਾ ਪੀਵੇਂ ਤੇ ਮੈਨੂੰ ਚਾਹ ਵੀ ਨਾ ਪੁੱਛੇ ਤੂੰ। ਉਹ ਸਵੇਰੇ ਪੀ ਲਈ। ਪਿੰਡਾਂ ਦੇ ਵਿੱਚ ਵੀ ਤਾਂ ਹੁਣ ਆਪਾਂ ਮੂੰਹ ਨੇਰੇ ਵਾਲੀ ਚਾਹ ਬਣਾਉਂਦੇ ਸੀ ਵੀ ਚੱਲ ਉਹਨੂੰ ਤੂੰ ਬੈੱਡ ਟੀ ਕਹੀ ਜਾਨੀ ਹੈ ਜਿਹੜੀ, ਹਾਂ, ਤੇ ਉਹ ਕੀ ਗੱਲ, ਇੱਕ ਵਾਰੀ ਪੀ ਲਈ ਤਾਂ ਫਿਰ ਕੋਈ ਗੱਲ ਨਹੀਂ।
ਤੂੰ ਸਵੇਰੇ ਗੜਵਾ ਭਰ ਕੇ ਪੀ ਤਾਂ ਲਿਆ ਪਹਿਲਾਂ।
ਪੀ ਲਿਆ ਫਿਰ ਹੁਣ ਨਹਾਉਣ ਤੋਂ ਬਾਅਦ।
ਘੁੱਟ ਮੈਂ ਕਿਹਾ ਚੱਲ ਸਰ ਜਵਾਕਾਂ ਨੂੰ ਤੋਰਿਆ ਹੁਣ, ਮੈਂ ਕਿਹਾ ਚੱਲ ਮਾੜਾ ਜਿਹਾ ਘੁੱਟ ਦੁੱਧ 'ਚ ਪੱਤੀ ਪਾ ਕੇ ਪੀ ਲਾਂ, ਨਾਲੇ ਤਿਆਰ ਹੋ ਗਿਆ, ਚਾਹ ਬਣਾ ਦੇ, ਚਾਹ ਬਣਾ ਦੇ, ਵਾਜਾਂ ਹੀ ਮਾਰੀ ਜਾਂਦਾ ਕਦੋਂ ਦਾ ਹੀ ਆ। ਬਣਾ ਦੇ।
ਕੁੜ ਕੁੜ, ਕੋਈ 2 ਮਿੰਟ ਰੁਕ ਵੀ ਜਾਇਆ ਕਰ, ਕੁੜ ਕੁੜ ਇੰਨਾ ਕਰਦੀ, ਜਦੋਂ ਦਾ ਇਹਦਾ ਤੌਲੀਆ ਮੰਗਿਆ ਉਦੋਂ ਤੋਂ ਕੁੜ ਕੁੜ ਕਰਨ ਲੱਗੀ ਐ।
ਕੁੜ ਕੁੜ ਕਰਨ ਲੱਗੀ ਐ। ਹੁਣ ਚਾਹ ਧਰ ਦੇ ਭਾਈ, ਸਾਰਾ ਦਿਨ ਚਾਹ ਦੇ ਲੱਕ ਬੰਨਿਆ ਹੋਇਆ, ਚਾਹ ਬਣਾ ਦੇ, ਚਾਹ ਬਣਾ ਦੇ। ਪਹਿਲਾਂ ਇਹਨੇ ਮੇਰਾ ਟੋਪੀਆ ਫੂਕਤਾ ਸਾਰਾ ਆਪਦੀਆਂ ਗੱਲਾਂ ਦੇ ਵਿੱਚ।
ਨਾ ਮੈਨੂੰ ਐ ਦੱਸ, ਕੋਈ ਤੇਰੇ ਤੋਂ ਮੈਂ ਜਾਨ ਮੰਗ ਲਈ?
ਜਾਨ ਮੰਗ ਲਈ।
ਹੈਂ? ਜੇ ਇੰਨਾ ਚਿਰ ਤੂੰ ਕਰੀ ਜਾਨੀ, ਇਹਦੇ ਨਾਲੋਂ ਤਾਂ ਮੈਂ ਆਪ ਬਣਾ ਕੇ ਪੀ ਲੈਂਦਾ।
ਆ ਘੁੱਟ ਮਲਾਈ ਖਾਂਦੀ ਸੀਗੀ, ਉੱਤੇ ਹੀ ਆ ਗਿਆ।
ਹਾਂ, ਮਲਾਈ ਖਾਂਦੀ ਸੀ, ਮਲਾਈਆਂ ਤਾਂ ਤੂੰ ਆਪ ਹੀ ਖਾਂਦੀ, ਮੈਨੂੰ ਪਤਾ।
ਆਪ ਹੀ ਖਾਂਦੀ।
ਸਹੀ ਤੈਨੂੰ ਮਿਲ ਰਿਹਾ ਟਾਈਮ।
ਸਹੀ ਮਿਲ ਰਿਹਾ ਟਾਈਮ।
ਹਾਂ, ਖਾ ਖਾ ਕੇ ਮਲਾਈਆਂ ਦੇਖ ਮੱਝ ਵਰਗੀ ਹੋਈ ਪਈ ਐ।
ਤੇ ਤੂੰ ਖਾ ਲਿਆ ਕਰ, ਤੈਨੂੰ ਕੌਣ ਕਹਿੰਦਾ ਨਾ ਖਾ? ਮੇਰੇ ਵਾਲਾ ਤੈਨੂੰ ਬੜਾ ਦੁਖਦਾ ਕੋਈ ਚੀਜ਼ ਖਾ ਲਾਂ ਤਾਂ, ਹਨਾ?
ਠੀਕ ਐ, ਹੁਣ ਬਈ ਚੱਲੀ ਜਾਂਦਾ ਕੰਮ। ਮੇਰੇ ਵਾਰੀ ਤੂੰ ਚਾਹ ਵੀ ਨਹੀਂ, ਚਾਹ ਮੰਗ ਲਾਂ ਉਦੋਂ ਵੀ ਕੁੜ ਕੁੜ ਕਰਦੀ ਐ ਤੂੰ।
ਕੁੜ ਕੁੜ ਕਰਦੀ ਐ। ਹੁਣ ਬਣਾਉਣੀ ਆ, ਬਹਿ ਜਾ ਟਿਕ ਕੇ, ਦੋ ਘੁੱਟਾਂ ਲੈ ਲਈ ਚਾਹ ਵੀ ਤੂੰ। ਹੁਣ ਚਾਹ ਧਰ ਦੇ, ਚਾਹ ਧਰ ਦੇ।
ਇੰਨਾ ਤੂੰ ਮੱਥਾ ਮਰਵਾ ਕੇ ਫੇਰ ਤੂੰ ਆਹ ਗੱਲ ਕਹੀ ਵੀ ਬਣਾ ਦਿੰਨੀ ਆ, ਤੇ ਜੇ ਪਹਿਲਾਂ ਹੀ ਕਹਿ ਦਿੰਦੀ।
ਪਹਿਲਾਂ ਕਹਿ ਦਿੰਦੀ। ਮੇਰਾ ਤਾਂ ਸਿਰ ਦੁਖਣ ਲਾਤਾ ਤੂੰ, ਹੁਣ ਘੁੱਟ ਚਾਹ ਪੀਨੀ ਆ।
ਸਿਰ ਤਾਂ ਤੂੰ ਆਪਦਾ ਆਪ ਦੁਖਣ ਲਾਉਣੀ ਐ।
ਆਪ ਦੁਖਣ ਲਾਉਣੀ ਐ। ਹੁਣ ਬਹਿ ਜਾ ਟਿਕ ਕੇ, ਮੇਰੇ ਸਿਰ ਤੇ ਨਾ ਖੜਾ ਰਹਿ, ਮੈਂ ਚਾਹ ਬਣਾ ਕੇ ਲਿਆਉਣੀ ਆ ਉੱਥੇ ਹੁਣ।
ਲਿਆ।
ਲੈ ਆ।
ਬਿਸਕੁਟ ਵੀ ਲੈ ਆਈ ਨਾਲ।
ਨਾ ਬਿਸਕੁਟਾਂ ਬਿਨਾਂ ਤਾਂ ਤੂੰ ਰਹਿੰਦਾ ਨਹੀਂਗਾ।
ਤੈਨੂੰ ਪਤਾ ਤਾਂ ਹੈਗਾ ਵੀ ਹੁਣ ਚਾਹ ਮੈਂ ਸੁੱਕੀ ਨਹੀਂ ਪੀਂਦਾ ਹੁੰਦਾ ਯਾਰ।
ਨਾ ਚਾਰ ਪੰਜ ਤਾਂ ਤੂੰ ਰੋਟ ਖਾ ਲੈਨਾ ਤੇ ਹਜੇ ਬਿਸਕੁਟਾਂ ਦੀ ਤੇਰੇ 'ਚ ਕਮੀ ਰਹਿ ਗਈ।
ਉਹ ਰੋਟੀਆਂ ਅੱਡ ਆਪਦੀ ਜਗ੍ਹਾ ਤੇ ਹੈ, ਬਿਸਕੁਟ ਆਪਦੀ ਜਗ੍ਹਾ ਤੇ ਹੈ।
ਦੀ ਜਗ੍ਹਾ ਤੇ ਐ।
ਤੇ ਨਾਲੇ ਪਤਾ ਵੀ ਹਾਂ ਮੈਂ ਚਾਹ ਜਿਹੜੀ ਨਹੀਂ ਪੀਂਦਾ ਬਿਸਕੁਟਾਂ ਬਿਨਾਂ, ਫਿਰ ਕੀ ਗੱਲ ਹੋ ਗਈ? ਜੇ ਬਿਸਕੁਟ ਨਹੀਂ ਹੈਗੇ ਘਰੇ ਫਿਰ ਗੱਲ ਹੈ।
ਪੀਂਦਾ ਨਹੀਂ ਇਹ ਤਾਂ
ਚੰਗੇ ਭਲੇ ਬਿਸਕੁਟ ਹੈ ਰੱਖੇ ਹੋਏ, ਪਤਾ ਨਹੀਂ ਕਾਹਦੇ ਵਾਸਤੇ ਨੇ। ਇਹਦੇ ਭਰਾ ਭਰੂ ਆ ਜਾਣ, ਮਿੰਟਾਂ 'ਚ 10 ਚੀਜ਼ਾਂ ਅੱਗੇ ਰੱਖ ਦਿੰਦੀ ਹੈ। ਮੈਂ ਇਹ ਤੋਂ ਬਿਸਕੁਟ ਮੰਗ ਲਾਂ, ਉਦੋਂ ਰੌਲਾ ਕਰਦੀ ਹੈ। ਆਈ ਦੇਖ ਭੱਜੀ ਭਰਾਵਾਂ ਭਰਾ ਦੇ ਨਾਲ, ਦੇਖ।
ਨਾ ਮੇਰੇ ਭਰਾਵਾਂ ਦਾ ਤੇਰੇ ਬੜਾ ਸੂਲ ਪੈ ਜਾਂਦਾ ਹੈ।
ਦੇਖ ਹੈ, ਪੱਤੀ ਦਾ ਡੱਬਾ ਨਾਲ ਚੱਕੀ ਵੀ, ਉਹ ਪੱਤੀ ਪਾ ਦੇ ਭਲਾ ਚਾਹ 'ਚ।
ਪੱਤੀ ਪਾ ਦੇ। ਭਰਾਵਾਂ ਦਾ ਬੜਾ ਭਰਾਵਾਂ ਵਾਸਤੇ ਤਾਂ ਆਹ ਧਰ ਲੂ, ਆਹ ਧਰ ਲੂ, ਤੇਰੇ ਹਲਕ 'ਚ ਤੁੰਦੀਆਂ ਸਾਰਾ ਕੁਛ। ਜੇ ਉਹ ਕਦੇ ਇੱਕ ਦਿਨ ਆ ਜਾਂਦੇ ਆ ਤਾਂ ਉਹੀ ਤੇਰੇ ਦੁਖਦੇ ਐ ਭਰਾ।
ਭਰਾਵਾਂ ਦਾ ਨਾਂ ਲੈਂਦੇ ਦੇ ਭੱਜੀ ਆਈ ਹੈ।
ਹਾਂ, ਭੱਜੀ ਆਈ ਐ। ਹੁਣ ਤੂੰ ਘੁੱਟ ਚਾਹ ਪੀਣੀ ਐ ਕਿ ਪੀਣ ਦੇਣੀ ਐ ਕਿ ਨਹੀਂ ਪੀਣ ਦੇਣੀ?
ਫੇਰ ਤਾਂ ਕਾਜੂ ਬਦਾਮ ਸਾਰਾ ਕੁਝ, ਜਿੰਨਾ ਡਰਾਈ ਫਰੂਟ ਜਿੰਨੇ ਵੀ ਉਹ ਮਗਜ ਮੁਗਜ ਸਾਰੇ ਸਾਰੇ ਅੱਗੇ ਲਿਆ ਕੇ ਰੱਖ ਦੂਗੀ। ਮੈਂ ਇਸ ਤੋਂ ਮੰਗ ਲਏ ਥੋੜੇ ਬਿਸਕੁਟ, ਇਹਨੂੰ ਪਤਾ ਨਹੀਂ ਕੀ।
ਅੱਗੇ ਲਿਆ ਕਰ। ਭਰਾਵਾਂ ਵਾਲੀ ਵੇਰੀ ਤਾਂ ਇੰਨਾ ਇਹਦੇ ਹੁੰਦਾ ਹੈ, ਬਵਾਲ ਕੀ ਦੇਖ ਹੈ। ਚਾਹ ਦੇ ਦੇ ਹਲਕਾ ਚ ਸਿੱਟ ਦੇ ਗਰਮ ਗਰਮ ਚਾਹ ਇਹਦੇ ਹਲਕਾ ਚ।
ਲਿਆ ਜਲਦੀ। ਪੂਰੀ ਐਨਰਜੀ ਮੇਰੇ ਸਹੁਰੇ ਦੀ ਖਰਾਬ ਕਰ ਦਿੰਦੀ ਹੈ ਜਮਾਂ ਹੀ। ਕੀ ਰਹਿ ਗਿਆ ਹੁਣ?
ਚਾਹ ਬਣਾਈ ਜਾਨੀ ਆ, ਕੀ ਰਹਿ ਗਿਆ ਹੁਣ? ਇਹਦੀ ਤਾਂ ਚਾਹ ਇਹਨੇ ਡੱਬਾ ਮੇਰਾ ਫੂਕਤਾ ਪਹਿਲਾਂ ਸਾਰਾ, ਉਦੋਂ ਲੱਗੀ ਹੋਈ ਸੀਗੀ।
ਅੱਛਾ ਮੈਂ ਫੂਕਤਾ ਹੈ, ਚਾਹ ਤੂੰ ਆਪ ਬਣਾਉਂਦੀ ਸੀ, ਡੱਬਾ ਮੈਂ ਫੂਕਤਾ।
ਮੈਂ ਫੂਕਤਾ।
ਦੇਖ
ਕੰਮ ਤਾਂ ਤੇਰੇ ਹੀ ਹੁੰਦੇ ਆ ਸਾਰੇ ਵਿੱਚ,
ਹੁੰਦੇ ਐ।
ਕਿੱਥੇ ਟਿਕਣ ਦਿੰਨਾ ਤੂੰ? ਚਾਹ ਲਿਆ ਦਿਓ, ਚਾਹ ਲਿਆ ਦਿਓ, ਦਵਾ ਦਵ ਚਾਹ ਲਿਆ ਦਿਓ, ਬਸ ਹਲਕਾ ਚ ਪਾ ਦਿਓ ਮੇਰੇ ਚਾਹ, ਤੱਤੀ ਤੱਤੀ ਮੂੰਹ ਚ ਫੂਕ ਦਿਓ। ਕੁਛ ਮਾੜੀ ਮੋਟੀ ਦੇਰ ਬਾਹਰ ਨਿਕਲੂਗਾ ਤਾਂ ਕੋਈ ਘਰ ਦੇ ਵਿੱਚ ਸੁੱਖ ਸ਼ਾਂਤੀ ਆਊਗੀ।
ਤੂੰ ਤਾਂ ਕੱਢ ਕੇ ਰਾਜੀ ਐ,
ਕੱਢ ਕੇ ਹੀ ਰਾਜੀ।
ਸਾਰੀ ਤੇਰੀ ਬੁੜਬੁੜ ਸੁਣੀ ਜਾਂਦਾ ਮੈਂ। ਸਾਲਾ ਮੈਂ ਤਾਂ ਉਸ ਦਿਨ ਨੂੰ ਪਛਤਾਨਾ ਜਿਸ ਦਿਨ ਤੈਨੂੰ ਵਿਆਹ ਕੇ ਲਿਆਇਆ ਸੀ।
ਹਾਂ, ਤੂੰ ਤਾਂ ਪਛਤਾਏਂਗਾ। ਮੈਂ ਜਿਹੜੀ ਹੈਗੀ ਸੀ ਤੇਰੇ ਵੱਸ ਗਈ, ਜੇ ਕੋਈ ਹੋਰ ਹੁੰਦੀ ਨਾ ਤਾਂ ਹੁਣ ਨੂੰ ਘਰ ਛੱਡ ਕੇ ਅਗਲੀ ਭੱਜ ਜਾਂਦੀ।
ਫਿਰ ਹੁਣ ਟੱਪ ਜਾ,
ਹੁਣ ਮੈਂ ਕਿੱਥੇ ਟੱਪਾਂ ਬੁੱਢੇ ਬਾਰੇ, ਮੈਂ ਤੈਨੂੰ ਦੱਸਾਂ।
ਮੈਨੂੰ ਵੀ ਥੋੜਾ ਸੁੱਖ ਦਾ ਸਾਹ ਆ ਜੇ।
ਨਾ ਸੁੱਖ ਦੇ ਸਾਹ ਨੂੰ ਤਾਂ ਬੜਾ ਤੂੰ ਇੱਥੇ ਵੇਖੀ ਫਾਹੇ ਲੱਗਿਆ ਹੋਇਆ ਹੈ।
ਤੇ ਹੋਰ ਕੀ ਐ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਕੁੜਕੁੜ ਕਰਦੀ ਰਹਿੰਦੀ, ਸੁੱਖ ਦਾ ਸਾਹ ਆ ਜਾਊਗਾ ਮੈਨੂੰ ਤਾਂ ਜੇ ਤੂੰ ਟੱਪ ਜੇ ਤਾਂ ਕਿਤੇ।
ਕਾਜੂ ਬਦਾਮ ਲਿਆ ਦੇ, ਬਿਸਕੁਟ ਲਿਆ ਦੇ, ਭੁਜੀਆ ਲਿਆ ਦੇ, ਕਦੇ ਮੈਨੂੰ ਕੁਛ ਲਿਆ ਦੇ, ਹੈਂ।
ਕਾਜੂ ਬਦਾਮ ਮੈਂ ਕਦੋਂ ਮੰਗੇ ਐ? ਆਪਦੇ ਵਾਸਤੇ ਲਿਆਈ ਹੋਵੇਂਗੀ।
ਪਰੇ ਹੋ ਜਾ ਹੁਣ, ਘੁੱਟ ਚਾਹ ਪੀ ਲੈਣ ਦੇ ਬਹਿ ਕੇ।
ਸਭ ਸਮਝ ਗਿਆ ਮੈਂ।
ਸਭ ਸਮਝ ਗਿਆ।
ਮੇਰੇ ਵਾਸਤੇ ਲਿਆਉਣੀ ਆ ਤੂੰ ਕਾਜੂ ਬਦਾਮ।
ਬੂ ਮੈਂ ਮਰ ਜਾਂ।
ਜੇ ਇਹਨੂੰ ਮੈਂ ਦੋ ਘੁੱਟ ਕਿਹਾ ਤਾਂ ਦੋ ਘੁੱਟ ਹੀ ਇਹਨੇ ਬਣਾ ਕੇ ਦਿੱਤੀ, ਦੇਖ।
ਸਵੇਰੇ ਤੋਂ ਲੱਗਦੀ ਆ ਭੰਬੀਰੀ ਬਣ ਜਾਂਦੀ ਆ ਕੰਮ ਦੀ। ਇੱਕ ਇਹਦੀ ਕੁੜਕੁੜ, ਇੱਕ ਕੰਮ ਨਹੀਂ ਸਾਹ ਲੈਣ ਦਿੰਦਾ। ਮਿੰਟ ਚਿਰ ਮੈਂ ਤਾਂ ਘਰ ਦੇ ਵਿੱਚ ਜਮਾਂ ਨਹੀਂ ਬੋਲਦੀ ਗੀ, ਹੈਂ। ਇਹ ਬੋਲਣ ਲਾ ਦਿੰਦਾ। ਮੈਂ ਤਾਂ ਸੱਚੀ ਐਂ ਸੋਚਦੀ ਆ ਕਿ ਭਈ ਅੱਜ ਮੈਂ ਨਾ ਹੀ ਬੋਲਾਂ, ਤੇ ਮੈਂ ਬੋਲਦੀ ਕਿੱਥੇ ਆ? ਮੈਂ ਤਾਂ ਜਮਾਂ ਨਹੀਂ ਬੋਲਦੀ ਗੀ, ਮੈਂ ਤਾਂ ਚੁੱਪ ਰਹਿੰਦੀ ਆ ਘਰ ਦੇ ਵਿੱਚ। ਆਹੋ।
ਨਾ ਦੁਬਾਰੇ ਬੋਲੀਂ, ਕੀ ਕਿਹਾ? ਮੈਂ ਨਹੀਂ ਬੋਲਦੀ?
ਮੈਂ ਕਿੱਥੇ ਬੋਲਦੀ ਆ?
ਹਾਂ, ਤੂੰ ਨਹੀਂ ਬੋਲਦੀ।
ਮੈਂ ਤਾਂ ਜਮਾਂ ਨਹੀਂ ਬੋਲਦੀ ਗੀ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਤੂੰ ਘਰ ਚੱਕੀ ਰੱਖਦੀ ਐ, ਹੈਂ? ਤੂੰ ਨਹੀਂ ਬੋਲਦੀ ਹਜੇ। ਜੀਣਾ ਤਾਂ ਹਰਾਮ ਕਰੀ ਰੱਖਦੀ ਐ ਤੂੰ ਮੇਰਾ।
ਮੈਂ ਤਾਂ ਜਮਾਂ ਨਹੀਂ ਬੋਲਦੀ। ਮੈਨੂੰ ਤਾਂ ਜ਼ਿਆਦਾ ਬੋਲਣ ਵਾਲੇ ਬੰਦੇ ਚੰਗੇ ਵੀ ਨਹੀਂ ਲੱਗਦੇ ਕਿ ਮੈਂ ਤੈਨੂੰ ਦੱਸਾਂ। ਮੈਂ ਤਾਂ ਜੇ ਕੋਈ ਗੱਲ ਹੁੰਦੀ ਤਾਂ ਮੈਂ ਤੈਨੂੰ ਕਹਿਨੀ ਆ, ਬੋਲਦੀ ਤਾਂ ਆਪ ਬੁਲਾਉਣਾ ਹੈ ਮੈਨੂੰ।
ਮੇਰੇ ਸਹੁਰੇ ਨੇ ਪੱਤੀ ਦੇਖ ਮਾੜੀ ਜਿਹੀ ਪਾਈ। ਸਾਰੀ ਚੀਜ਼ ਲਿਆ ਕੇ ਦਿੰਨਾ, ਘਰੇ ਰੱਖਦਾ, ਫੇਰ ਵੀ ਉਹ।
ਨਾ ਤੈਨੂੰ ਤਾਂ ਅਮਲੀਆਂ ਵਾਲੀ ਚਾਹ ਚਾਹੀਦੀ ਏ, ਉਹ ਸਾਰਾ ਡੱਬਾ ਨਾ ਪਾ ਦਿੰਦੀ ਪੱਤੀ ਵਾਲਾ, ਫੇਰ ਠੀਕ ਸੀ ਤੂੰ।
ਨਾਲੇ ਚੰਗਾ ਭਲਾ ਪਤਾ ਹੈ ਬਈ ਚਾਹ ਥੋੜ੍ਹੀ ਜਿਹੀ ਇਹ ਪੱਤੀ ਜ਼ਿਆਦਾ ਵਾਲੀ ਪੀਂਦਾ ਹੈ।
ਚੱਲ ਹੁਣ ਤਾਂ ਪੀ ਲਈ, ਕੱਲ੍ਹ ਨੂੰ ਬਣਾ ਦੂੰ ਭਰ ਕੇ ਪੱਤੀ ਫੇਰ ਤੈਨੂੰ।
ਨਾ ਇਹਨੇ ਬਿਸਕੁਟ ਲਿਆਂਦੇ।
ਬਿਸਕੁਟ।
ਕਾਜੂ ਲੈ ਆਈ ਹੈ, ਇਹ ਵੀ ਆਪਦੇ ਵਾਸਤੇ ਲਈ, ਮੈਂ ਸਭ ਜਾਣਦਾ।
ਇਹ ਮੈਂ ਤਾਂ ਕੁਛ ਖਾਂਦੀ ਨਹੀਂ, ਪਹਿਲਾਂ ਹੀ ਨਹੀਂ ਖਾਂਦੀ ਗੀ।
ਅੱਧਾ ਕਿਲੋ ਕਾਜੂ ਐਵੇਂ ਨਹੀਂ ਮੁੱਕ ਗਏ।
ਆ ਕਿਸੇ ਟਾਈਮ ਮੂੰਹ 'ਚ ਧਰ
4-5 ਦਿਨ ਪਹਿਲਾਂ ਲਿਆਇਆ ਸੀ ਅੱਧਾ ਕਿਲੋ, ਆਹ ਰਹਿ ਗਏ ਵਿੱਚੋਂ।
ਆ ਦੋ ਕਾਜੂ ਕਿਸੇ ਟਾਈਮ ਰਸੋਈ 'ਚ ਵੜਦੀ
ਨਾ ਲੈ ਦਿੰਦੀ ਹੈ, ਜਵਾਕ ਖਾ ਗਏ, ਜਵਾਕ ਖਾ ਗਏ। ਜਵਾਕ ਮੈਨੂੰ ਪਤਾ ਕੋਈ ਨਹੀਂ ਖਾਂਦਾ।
ਮੇਰੀ ਗੱਲ ਸੁਣ, ਹੁਣ ਰਸੋਈ ਦੇ ਵਿੱਚ ਤੈਨੂੰ ਪਤਾ ਕੋਈ ਚੀਜ਼ ਬਣਾਉਣੀ ਹੈ ਤਾਂ ਮੂੰਹ ਤਾਂ ਚੱਲਦਾ ਰਹਿਣਾ ਚਾਹੀਦਾ।
ਮੂੰਹ ਤਾਂ ਤੇਰਾ ਊਂ ਵੀ ਚੱਲਦਾ ਰਹਿੰਦਾ ਬਥੇਰਾ, ਸਾਰਾ ਦਿਨ ਚੱਲਦਾ ਹੈ। ਜ਼ਬਾਨ ਤੇਰੀ ਕੁਤਰ ਕੁਤਰ ਕਤਰ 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 ਚੱਲਦੀ ਹੈ।
ਚੱਲ ਠੀਕ ਆ, ਮੈਂ ਨਾ ਬੋਲਾਂ ਨਾ ਤੇ ਘਰ ਦੇ ਵਿੱਚ ਸਰਨਾਟਾ ਪੈ ਜੇ।
ਮੇਰੇ ਨਾਲ ਲੜਦੀ ਰਹਿਣੀ, ਆਂਢ ਗੁਆਂਢ ਨਾਲ ਕਿਸੇ ਜਨਾਨੀ ਨਾਲ ਲੜ ਲਿਆ ਕਰ, ਤੇਰੀ ਉਹ ਪੂਰੀ ਹੋ ਜਾਇਆ ਕਰੂਗੀ। ਚਲੋ ਜਿਹੜੀ ਪੇਟ ਦੀ ਜਿਹੜੀ ਉਹ ਹੈ, ਢਿੱਡ ਦੀ।
ਜੇ ਆਂਢ ਗੁਆਂਢ ਵੀ ਮੱਥਾ ਲਾਊ ਤਾਂ ਉਹਨਾਂ ਨਾਲ ਵੀ ਲਾ ਲੂੰਗੀ। ਪਹਿਲਾਂ ਤਾਂ ਮੈਨੂੰ ਤੇਰੇ ਨਾਲ ਹੀ ਮੱਥਾ ਲਾਣਾ ਪੈਂਦਾ, ਕਿਉਂਕਿ ਤੂੰ ਹੈ ਨਾ ਜਿਹੜਾ ਆਂਢ ਗੁਆਂਢ ਦਾ ਸਾਰਾ ਠੇਕਾ।
ਮੇਰੇ ਨਾਲ ਤੈਨੂੰ ਜ਼ਿਆਦਾ ਸਵਾਦ ਆਉਂਦਾ ਹੈ ਲੜਨ ਨਾਲ, ਹਾਂ।
ਚੱਲ ਠੀਕ ਹੈ, ਪੀ ਲੈ ਚਾਹ ਹੁਣ, ਚੰਗਾ। ਤੇ ਪਿਆਰ ਰੱਖਿਆ ਕਰ ਬਣਾ ਕੇ ਮੀਆਂ ਬੀਬੀ ਦੇ ਵਿੱਚ, ਮੈਂ ਤੈਨੂੰ ਦੱਸਾਂ।
ਮੈਂ ਰੱਖਿਆ ਕਰਾਂ ਉਲਟਾ?
ਹਾਂ, ਪਿਆਰ ਨਾਲ ਰਿਹਾ ਕਰੀਏ ਆਪਾਂ ਦੋਵੇਂ ਜਣੇ, ਆਪਣੇ ਦੋਵਾਂ ਨਾਲ ਹੀ ਗੱਡੀ ਚੱਲਣੀ ਹੈ। ਠੀਕ ਹੈ?
ਗੱਡੀ ਤਾਂ ਦੂਜੀ ਨਾਲ ਵੀ ਚੱਲ ਜੂਗੀ।
ਚੱਲ ਜੂ, ਡੰਡੇ ਮਾਰ ਕੇ ਘਰੋਂ ਨਾ ਕੱਢਿਆ ਤਾਂ ਮੇਰਾ ਨਾਂ ਵੀ ਪੰਮੀ ਨਹੀਂ ਹੈਗਾ।
ਚਾਹ ਵੇ ਕਪੜਾ ਕਪੜ ਪੀਤੀ ਜਾਂਦਾ ਹੁਣ।
ਮੇਰੇ ਸਹੁਰੇ ਦੀ ਉਹ ਬਿਹਾਰ ਵਾਲੀ ਨੂੰ ਲਿਆਉਣਾ ਪਊਗਾ।
ਬੋਕਰਾਂ ਵੀ ਜੜੀਆਂ ਲੈ।
ਤੈਥੋਂ ਡਰਦੀ ਭੱਜ ਗਈ ਉਹ।
ਹਾਂਜੀ।
ਚੱਲ ਠੀਕ। ਲੈ, ਪਿਆਰ ਨਾਲ।
ਠੀਕ ਹੈ ਜੀ। ਪਿਆਰ ਨਾਲ ਲਿਆ ਕਰ, ਆਹ ਲੈ ਕਾਜੂ ਖਾ ਲੈ, ਨਹੀਂ ਤਾਂ ਮੇਰਾ ਢਿੱਡ ਦੁਖਣ ਲਾਏਗਾ। ਲਓ ਜੀ, ਠੀਕ ਹੈ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਤੇ karma pammi ਆਪਣਾ YouTube channel ਤੁਸੀਂ ਜਾਣਦੇ ਹੀ ਹੋ, ਤੇ karma pammi vlog ਵੀ ਮੇਰਾ ਵੇਖ ਲਿਆ ਕਰੋ ਜੀ, ਉਸ ਤੇ ਮੈਂ ਵਲੌਗ ਪਾਉਂਦੀ ਰਹਿੰਦੀ ਆ, ਠੀਕ ਹੈ ਜੀ। ਤੇ ਉਸ ਤੇ ਜੋ ਆਮ ਘਰੇਲੂ ਜ਼ਿੰਦਗੀ ਦੀਆਂ ਗੱਲਾਂ ਹੁੰਦੀਆਂ ਨੇ ਨਾ, ਵਲੌਗ karma pammi vlogs ਤੇ, ਉਹਦੇ ਤੇ ਤੁਸੀਂ ਵੇਖਿਆ ਕਰੋ ਵੀ ਜਾ ਕੇ ਮੇਰੇ।
ਸਾਡੀ ਨਿੱਜੀ ਜ਼ਿੰਦਗੀ ਬਾਰੇ ਜ਼ਿਆਦਾ ਜਾਣਕਾਰੀ ਤੁਸੀਂ ਅਗਰ ਦੇਖਣਾ ਚਾਹੁੰਦੇ ਹੋ ਤਾਂ karma pammi vlog ਤੇ ਤੁਸੀਂ ਦੇਖ ਸਕਦੇ ਹੋ। ਉਹ 'ਚ ਅਸੀਂ ਆਪਣੀਆਂ ਪਰਸਨਲ ਘਰੇਲੂ ਗੱਲਾਂ ਕਰਦੇ ਰਹਿੰਦੇ ਹਾਂ ਹਮੇਸ਼ਾ ਹੀ, ਤੇ ਤੁਸੀਂ ਉਹਨੂੰ ਵੀ ਜ਼ਿਆਦਾ ਐਪਰੀਸ਼ੀਏਟ ਕਰੋ।
Thank you so much. Sat Sri Akal.
Sat Sri Akal.
ਆਜੋ ਚਾਹ ਪੀ ਲਓ।